ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, 9 ਫਰਵਰੀ, ਤੇ ਇੱਧਰ ਜੀ ਮੈਂ ਆਪਣਾ ਬਲੌਗ ਸਵੇਰ ਤੋਂ ਸ਼ੁਰੂ ਕੀਤਾ। 7:30, 7:45 ਵਜੇ ਦਾ ਟਾਈਮ ਹੈ ਤੇ ਇੱਧਰ ਮੈਂ ਬੇਟੇ ਦਾ ਲੰਚ ਤਿਆਰ ਕਰਤਾ ਤੇ ਟਿਫਨ 'ਚ ਪਾ ਦਿੱਤਾ ਤੇ ਬ੍ਰੇਕਫਾਸਟ ਕਰਾ ਦਿੱਤਾ ਉਹਨੂੰ ਤੇ ਸਬਜ਼ੀ ਵੀ ਪਾਤੀ ਹੈ। ਇੱਕੋ ਹੀ ਪਰੌਂਠੀ ਲੈ ਕੇ ਜਾਂਦਾ, ਇੱਕ ਖਾ ਕੇ ਜਾਂਦਾ ਬਸ, ਤੇ ਬਾਕੀ ਫਿਰ ਘਰੇ 3:30 ਵਜੇ ਆ ਕੇ ਖਾਂਦਾ। ਤੇ ਇੱਧਰ ਮੈਂ ਚਾਹ ਵੀ ਰੱਖ ਦਿੱਤੀ ਹੈ ਨਾਲ। ਹਾਲੇ ਬੁਰਸ਼ ਵਗੈਰਾ ਕੁਛ ਨਹੀਂ ਕੀਤਾ, ਬਸ ਹੱਥ ਧੋ ਕੇ ਪਹਿਲਾਂ ਬ੍ਰੇਕਫਾਸਟ ਬਣਾਉਣ ਲੱਗ ਗਈ ਸੀਗੀ ਤੇ ਲੰਚ ਤਿਆਰ ਕਰਨ ਲੱਗ ਗਈ ਸੀ ਸਕੂਲ ਵਾਸਤੇ। ਤੇ ਲੰਚ ਵਗੈਰਾ ਦੇ ਦਿੱਤਾ ਉਹਨੂੰ, ਬਸ ਹੁਣ ਆਟੋ ਆਉਣ ਵਾਲਾ ਉਹਦਾ। ਤੇ ਹੁਣ ਜੀ ਬੇਟਾ ਤਾਂ ਚਲਾ ਗਿਆ ਸਕੂਲ, 9 ਵਜੇ ਦਾ ਟਾਈਮ ਹੈ ਤੇ ਇੱਧਰ ਮੈਂ ਲੱਗੀ ਹੋਈ ਹਾਂ ਸਾਫ਼ ਸਫਾਈ ਕਰਨ ਲਈ। ਤੇ ਅੱਜ ਜੀ ਮੈਂ ਕੋਠੇ 'ਤੇ ਸਾਰੀ ਸਫਾਈ ਕੀਤੀ ਹੈ। ਕੋਠੇ 'ਤੇ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀ, ਵਿੱਚ ਮੀਂਹ ਮੂੰਹ ਆਇਆ ਨਾ, ਵਿੱਚ ਆਹ ਬੋਰੀਆਂ ਬੂਰੀਆਂ ਦੇ ਵਿੱਚ ਪਾਣੀ ਪੂਣੀ ਭਰ ਗਿਆ ਸੀ, ਪਲਾਸਟਿਕ ਦੇ ਲਿਫਾਫੇ ਲਫੂਫੇ ਸੀਗੇ, ਬਹੁਤ ਜ਼ਿਆਦਾ ਗਾਹ ਪੈ ਗਿਆ ਸੀ ਕੋਠੇ 'ਤੇ। ਤੇ ਆਹ ਜਿਹੜੇ ਗਮਲੇ ਗੁਮਲੇ ਵੀ ਇੱਧਰ ਉੱਧਰ ਪਏ ਸੀ ਨਾ, ਵੀ ਮੈਂ ਧੁੱਪੇ ਕੀਤੇ ਨੇ ਖਿੱਚ ਕੇ। ਤੇ ਚੁੱਲ੍ਹਾ ਵੀ ਇੱਧਰ ਖਿੱਚਿਆ, ਲੱਕੜਾਂ ਲੁੱਕੜਾਂ ਗਿੱਲੀਆਂ ਹੋਈ ਪਈਆਂ ਸੀ ਮੀਂਹ ਦੇ ਨਾਲ, ਇਹਨਾਂ ਨੂੰ ਹੁਣ ਮੈਂ ਧੁੱਪੇ ਰੱਖਿਆ। ਹੁਣ ਧੁੱਪ ਬਹੁਤ ਸੋਹਣੀ ਚੜ੍ਹੀ ਹੋਈ ਹੈ ਅੱਜ। ਅੱਜ ਤਾਂ ਪੂਰੀ ਗਰਮੀ ਵਾਲੀ ਧੁੱਪ ਸੀ, ਅੱਜ ਬਿਲਕੁਲ ਠੰਡ ਨਹੀਂ ਸੀਗੀ, ਅੱਜ ਬਹੁਤ ਘੱਟ ਸੀਗੀ ਹਵਾ, ਅੱਜ ਤਾਂ ਪੂਰੀ ਤੇਜ਼ ਧੁੱਪ ਸੀਗੀ, ਐਨ ਜਿਵੇਂ ਗਰਮੀ ਲੱਗਣ ਲੱਗ ਗਈ ਸੀ, ਪਸੀਨੇ ਵਾਲਾ ਕੰਮ ਹੋ ਰਿਹਾ ਸੀ। ਜਿੱਦਾਂ ਜਿੱਦਾਂ ਦੁਪਹਿਰ ਨੂੰ ਟਾਈਮ ਵਧੀ ਗਿਆ ਨਾ, ਉੱਦਾਂ ਉੱਦਾਂ ਧੁੱਪ ਹੋਰ ਜ਼ਿਆਦਾ ਤੇਜ਼ ਹੋਈ ਗਈ ਸੀ। ਬਹੁਤ ਵਧੀਆ ਸੀ ਮੌਸਮ। ਇਸ ਟਾਈਮ ਮਾੜੀ ਮੋਟੀ ਹਵਾ ਚੱਲਦੀ ਵੀ, ਪਰ ਉਹ ਹਵਾ ਦਾ ਅਸਰ ਹੀ ਨਹੀਂ ਹੋ ਰਿਹਾ ਬਿਲਕੁਲ ਵੀ, ਧੁੱਪ ਇੰਨੀ ਤੇਜ਼ ਹੈ ਅੱਜ। ਤੇ ਲੋ ਜੀ, ਸਾਰੇ ਕੋਠੇ ਦੀ ਮੈਂ ਚੰਗੀ ਤਰ੍ਹਾਂ ਸਫਾਈ ਸਫੂਈ ਕਰ ਦਿੱਤੀ ਹੈ। ਆਹ ਦੇਖੋ ਜੀ, ਕਿੰਨੇ ਬੱਦਲ ਸਾਫ਼ ਸਾਫ਼ ਨੀਲੇ ਨੀਲੇ ਵਧੀਆ ਲੱਗਦੇ ਪਏ ਨੇ ਸਾਰੇ ਪਾਸੇ, ਕਿੰਨਾ ਸੋਹਣਾ ਵਿਊ ਲੱਗਦਾ ਪਿਆ। ਤੇ ਲੱਕੜਾਂ ਵਗੈਰਾ ਮੈਂ ਸੁੱਕਣੇ ਪਾਤੀਆਂ, ਚੁੱਲ੍ਹਾ ਵੀ ਖਿੱਚ ਕੇ ਉਰੇ ਕੀਤਾ। ਚੁੱਲ੍ਹੇ ਦੀ ਨਾ ਜੀ ਮਿੱਟੀ ਸਾਰੀ ਟੁੱਟ ਗਈ ਹੈ ਤੇ ਹੁਣ ਮਿੱਟੀ ਹੈ ਨਹੀਂ ਮੇਰੇ ਕੋਲ, ਤੇ ਮੈਂ ਸੋਚਦੀ ਵੀ ਅੱਜ ਚੁੱਲ੍ਹੇ 'ਤੇ ਕੋਈ ਸਬਜ਼ੀ ਬਣਾ ਲਾਂਗੀ। ਲੋ ਜੀ, ਉੱਪਰੋਂ ਕੰਮ ਕੁਮ ਕਰਕੇ ਆਈ ਹਾਂ ਸਾਰਾ ਮੈਂ। ਸਾਹਮਣੇ ਪਲਾਟ ਦੇ ਵਿੱਚ ਕਾਫੀ ਮਲਬਾ ਮੁਲਬਾ ਵੀ ਇਕੱਠਾ ਹੋਇਆ ਬਸ ਕੋਠੇ 'ਤੇ, ਉਹ ਵੀ ਸਾਰਾ ਲਾ ਲਾ ਕੇ ਨਾ ਥੱਲੇ ਸੁੱਟਿਆ ਥੜੀ ਦੇ ਕੋਲ। ਤੇ ਆਹ ਦੇਖੋ ਜੀ, 10:30 ਵੱਜ ਗਏ ਨੇ ਤੇ ਹੁਣ ਮੇਰਾ ਸਾਰਾ ਕੰਮ ਨਿਬੜ ਚੁੱਕਿਆ, ਭਾਂਡੇ ਸਫਾਈ, ਕੋਠੇ ਦਾ ਵੀ ਸਾਰਾ ਨਿਬੇੜਤਾ, ਬਾਹਰੋਂ ਵੀ ਥੜੀ ਥੁੜੀ ਦੇ ਕੋਲੋਂ ਵੀ ਬਾਹਰ ਤੱਕ ਝਾੜੂ ਲਾ ਕੇ ਆਈ ਹਾਂ। ਤੇ ਹੁਣ ਜੀ ਨਹਾ ਨੂਹ ਕੇ ਮੈਂ ਆ ਗਈ ਹਾਂ ਕੋਠੇ 'ਤੇ। ਅੱਜ ਬਹੁਤ ਪਿਆਰੀ ਧੁੱਪ ਹੈ, ਪੂਰੀ ਗਰਮੀ ਵਾਲੀ। ਅੱਜ ਤਾਂ ਬਿਲਕੁਲ ਵੀ ਸ਼ਾਲ ਸ਼ੂਲ ਕਰਨ ਦਾ, ਚੁੰਨੀ ਕਰਨ ਦਾ ਵੀ ਦਿਲ ਨਹੀਂ ਕਰਦਾ ਪਿਆ ਮੇਰਾ, ਇੰਨੀ ਵਧੀਆ ਧੁੱਪ ਹੈਗੀ ਆ ਅੱਜ। ਜ਼ਿਆਦਾ ਦੇਰ ਬੈਠਿਆ ਵੀ ਨਹੀਂ ਜਾ ਰਿਹਾ ਸੀ ਧੁੱਪੇ। ਹੁਣ ਤਾਂ ਮੈਂ ਨਹਾ ਕੇ ਆਈ ਹਾਂ, ਥੋੜ੍ਹੀ ਦੇਰ ਬੈਠੀ ਹਾਂ, ਫਿਰ ਛਾਵੇਂ ਹੀ ਮੰਜੀ ਕਰ ਲਈ ਸੀ ਮੈਂ ਆਪਣੀ। ਤੇ ਅੱਜ ਗਮਲਿਆਂ ਨੂੰ ਵੀ ਧੁੱਪ ਧੱਪ ਲੱਗਦੀ ਪਈ ਹੈ। ਪਹਿਲਾਂ ਖੁੰਝੇ ਦੇ ਵਿੱਚ ਵੜੇ ਹੋਏ ਸੀ ਉੱਧਰ ਪੌੜੀਆਂ ਦੇ ਕੋਲ, ਹੁਣ ਮੈਂ ਇੱਧਰ ਖੁੱਲ੍ਹੀ ਜਗ੍ਹਾ 'ਚ ਕੀਤੇ ਨੇ।
ਤੇ ਨਹਾਉਣ ਤੋਂ ਬਾਅਦ ਜੀ ਮੈਂ ਆਪਣੀ ਚਾਹ ਤੇ ਇੱਕ ਫੁਲਕਾ ਬਣਿਆ ਪਿਆ ਸੀ, ਉਹ ਲਿਆ ਕੇ ਹੁਣ ਮੈਂ ਕੋਠੇ 'ਤੇ ਬਹਿ ਕੇ ਖਾ ਲਿਆ। ਲਓ ਜੀ, ਹੁਣ ਮੈਂ ਨਾ 1:30 ਵੱਜ ਗਿਆ ਤੇ ਆ ਮੂਲੀਆਂ ਦੇ ਪੱਤੇ ਕੱਟ ਕੇ ਰੱਖੇ ਹੋਏ ਸੀ, 4-5 ਦਿਨ ਦੇ ਲਿਫਾਫੇ ਦੇ ਵਿੱਚ ਰੱਖੇ ਸੀਗੇ, ਬਿਲਕੁਲ ਹਰੇ ਹਰੇ ਪਏ ਨੇ, ਇੱਕਦਮ ਤਾਜ਼ੇ ਤਾਜ਼ੇ। ਤੇ ਇੱਧਰ ਲਸਣ, ਹਰੀ ਮਿਰਚ ਕੱਟ ਕੇ ਰੱਖੀ ਹੈ ਤੇ ਮੂਲੀਆਂ ਵੀ ਕਾਫੀ ਜ਼ਿਆਦਾ ਇਕੱਠੀ ਹੋਈ ਪਈਆਂ ਸੀਗੀਆਂ ਤੇ ਵਿੱਚੇ ਮੂਲੀਆਂ ਵੀ ਕੱਟ ਲਈਆਂ ਨੇ। ਕੱਟਣ ਤੋਂ ਬਾਅਦ ਵੀ ਮੂਲੀਆਂ ਹਲੇ ਬਾਹਰ ਟੋਕਰੀ ਦੇ ਵਿੱਚ ਪਈਆਂ ਨੇ, ਉਹਨਾਂ ਦੇ ਫਿਰ ਆਪਾਂ ਪਰੌਂਠੇ ਬਣਾ ਲਾਂਗੇ ਕਿਸੇ ਦਿਨ। ਤੇ ਆਹ ਦੇਖੋ ਜੀ, ਸਾਹਮਣੇ ਬਾਰੀ ਦੇ ਵਿੱਚੋਂ ਸਾਡੇ ਬਿਲਕੁਲ ਸਾਹਮਣੇ ਸੜਕ ਪੈਂਦੀ ਹੈ ਇਹ ਸਾਰਾ, ਬਾਰੀ ਦੇ ਵਿੱਚੋਂ ਸਾਨੂੰ ਉਹ ਦੂਰ ਤੱਕ ਸੜਕ ਦਾ ਸਾਰਾ ਕੁਛ ਨਜ਼ਰ ਆਉਂਦਾ। ਤੇ ਹੁਣ ਜੀ ਮੈਂ ਚੁੱਲ੍ਹੇ 'ਤੇ ਨਾ ਬਣਾਵਾਂਗੀ ਭੁਰਜੀ ਮੂਲੀਆਂ ਦੇ ਪੱਤਿਆਂ ਦੀ। ਚੁੱਲ੍ਹਾ ਤਾਂ ਮੇਰਾ ਥੋੜ੍ਹਾ ਥੋੜ੍ਹਾ ਟੁੱਟਿਆ ਹੋਇਆ, ਸਾਰੀ ਮਿੱਟੀ ਤੇ ਵੈਸੇ ਲੱਥੀ ਹੋਈ ਹੈ, ਪਰ ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਇੱਦਾਂ ਹੀ ਸਾਰ ਲੈਂਦੇ ਹਾਂ, ਫਿਰ ਮਿੱਟੀ ਕਿੱਥੋਂ ਲਿਆ ਕੇ ਨਾ ਫਿਰ ਲਾਵਾਂਗੇ ਇਹਨੂੰ। ਮੈਂ ਹਰ ਸਾਲ ਮਿੱਟੀ ਲਾਉਂਦੀ ਹਾਂ, ਹਰ ਸਾਲ ਟੁੱਟ ਜਾਂਦੀ ਹੈ, ਜਾਂ ਤਾਂ ਕੋਠੇ 'ਤੇ ਰੱਖਿਆ ਹੁੰਦਾ ਗਿੱਲਾ ਹੋ ਜਾਂਦਾ। ਵੈਸੇ ਤਾਂ ਮੈਂ ਮੋਮ ਜਾਮਾ ਵਗੈਰਾ ਪਾ ਕੇ ਰੱਖਦੀ ਹਾਂ, ਪਰ ਫਿਰ ਵੀ ਗਿੱਲਾ ਹੋ ਜਾਂਦਾ ਇਹ ਚੁੱਲ੍ਹਾ। ਤੇ ਪਿਛਲੀ ਜਿਹੜੀ ਇਹਦੀ ਲੱਤ ਹੈ ਨਾ, ਉਹ ਵੀ ਵਿੰਗੀ ਹੋਈ ਪਈ, ਉਹ ਮੈਂ ਨੀਚੇ ਨਾ ਸਪੋਰਟ ਜਿਹੀ ਲਾਈ ਹੋਈ ਹੈ ਲੱਕੜਾਂ ਦੀ, ਤੇ ਡਰ ਵੀ ਲੱਗੀ ਜਾ ਰਿਹਾ ਸੀ ਕਿੱਥੇ ਮੇਰਾ ਭਾਂਡਾ ਭੁੰਡਾ ਨਾ ਡਿੱਗ ਜਾਵੇ ਸਬਜ਼ੀ ਵਾਲਾ। ਤੇ ਆਹ ਦੇਖੋ ਜੀ, ਮੈਂ ਭੁਰਜੀ ਨੂੰ ਤੜਕਾ ਲਾ ਤਾ, ਦਾਲ ਪਾ ਕੇ ਬਣਾ ਰਹੀ ਹਾਂ ਹਰੇ ਮੂੰਗ ਦੀ, ਛਿਲਕੇ ਵਾਲੀ, ਜਿਹੜੀ ਜਲੇ ਹੋਏ ਮੂੰਗ ਹੁੰਦੇ ਨੇ। ਤੇ ਇੱਧਰ ਜੀ ਮੈਂ ਨਾ ਟਮਾਟਰ ਤੇ ਹਰੀ ਮਿਰਚ ਲੈ ਕੇ ਆਈ ਸੀ, ਮੈਂ ਕਿਹਾ ਚਲੋ ਟਮਾਟਰ ਤੇ ਹਰੀ ਮਿਰਚ ਨਾ ਭੁੰਨ ਲਾਂਗੀ, ਨਾਲ ਆਲੂ, ਤੇ ਟਮਾਟਰਾਂ ਦੀ ਚਟਨੀ ਬਣਾ ਲਾਂਗੀ, ਆਲੂ ਦੀ ਜਾਂ ਤਾਂ ਸਬਜ਼ੀ ਬਣਾ ਲਾਂਗੀ ਜਾਂ ਫਿਰ ਪਰੌਂਠੇ ਬਣਾ ਲਾਂਗੀ। ਲਓ ਜੀ, ਆਪਾਂ ਪੱਤੇ ਵੀ ਵਿੱਚ ਪਾਤੇ ਆ ਤੇ ਬਸ ਹੁਣ ਹੌਲੀ ਹੌਲੀ ਮੱਠੀ ਮੱਠੀ ਅੱਗ 'ਤੇ ਇਹਨਾਂ ਨੂੰ ਪੱਕਣ ਦੇਵਾਂਗੇ ਭੁਰਜੀ ਨੂੰ। ਆਹ ਵੇਖੋ ਜੀ, ਹੁਣ ਅੱਗ ਵੀ ਕਿੰਨੀ ਸੋਹਣੀ ਮੱਚਦੀ ਪਈ ਹੈ। ਜਦੋਂ ਜ਼ਿਆਦਾ ਠੰਡ ਹੁੰਦੀ ਨਾ, ਫਿਰ ਅੱਗ ਵੀ ਨਹੀਂ ਛੇਤੀ ਮੱਚਦੀ। ਤੇ ਇਹਦੇ ਵਿੱਚ ਹੀ ਮੈਂ ਨਾ ਆਲੂ ਵੀ ਪਾਤੇ ਸੀਗੇ, ਆਲੂ ਵੀ ਬਹੁਤ ਸੋਹਣੇ ਆ ਭੁੰਨੇ ਗਏ ਸੀਗੇ ਤੇ ਟਮਾਟਰ ਵੀ।
ਆਹ ਦੇਖੋ ਜੀ, ਟਮਾਟਰ ਵੀ ਮੈਂ ਹੁਣ ਵਿੱਚ ਪਾਵਾਂਗੀ। ਹਾਲੇ ਨਾ ਮੈਂ ਉੱਤੇ ਰੱਖ ਦਿੱਤੇ ਨੇ ਪਲੇਟ ਦੇ, ਥੋੜ੍ਹੇ ਜਿਹੇ ਗਰਮ ਹੋ ਜਾਣਗੇ। ਆਹ ਛੋਟੀ ਨਾ ਬੈਂਗਣੀ ਸੀਗੀ ਜੀ, ਤੇ ਮੈਂ ਕਿਹਾ ਚਲੋ ਦੋ ਕੁ ਬੈਂਗਣੀਆਂ ਭੁੰਨ ਕੇ ਦੇਖਦੀ ਹਾਂ, ਜੇ ਸਾਫ਼ ਨਿਕਲੀਆਂ ਠੀਕ ਹੈ, ਨਹੀਂ ਤਾਂ ਫਿਰ ਸੁੱਟ ਦਾਂਗੀ। ਤੇ ਇੱਕ ਬੈਂਗਣੀ ਦੇ ਵਿੱਚੋਂ ਨਾ ਬਹੁਤ ਮੋਟਾ ਸਾਰਾ ਕੀੜਾ ਨਿਕਲਿਆ, ਸੁੰਡਾ ਜਿਹਾ, ਉਹ ਤੁਹਾਨੂੰ ਦਿਖਾਵਾਂਗੀ ਮੈਂ ਅੱਗੇ ਚੱਲ ਕੇ। ਆਹ ਦੇਖੋ ਜੀ, ਹਰੀਆਂ ਮਿਰਚਾਂ ਵੀ ਭੁੰਨ ਲਈਆਂ, ਲਸਣ ਵੀ ਤੇ ਟਮਾਟਰ ਵੀ ਤੇ ਆਲੂ ਵੀ। ਪਹਿਲਾਂ ਤਾਂ ਮੈਂ ਸੋਚਿਆ ਸੀ ਚਟਨੀ ਬਣਾ ਲਾਂਗੀ ਟਮਾਟਰਾਂ ਦੀ, ਪਰ ਫਿਰ ਨਾ ਮੈਂ ਆਲੂ ਜਿਹੜੇ ਸੀਗੇ ਉਹਦੇ ਵਿੱਚ ਹੀ ਮਿਕਸ ਕਰਤਾ ਸਾਰਾ ਕੁਛ, ਹਰੀ ਮਿਰਚ, ਟਮਾਟਰ ਵਗੈਰਾ, ਤੇ ਉਹਦੇ ਵਿੱਚ ਹੀ ਹਰਾ ਧਨੀਆ ਵਗੈਰਾ ਪਾ ਕੇ ਤੇ ਥੋੜ੍ਹੇ ਜਿਹੇ ਪਿਆਜ਼ ਪਾ ਕੇ, ਥੋੜ੍ਹਾ ਜਿਹਾ ਅਦਰਕ ਪਾ ਕੇ ਤੇ ਆਹ ਥੋੜ੍ਹੀ ਦੇਰ ਸੇਕ ਕੇ ਤੇ ਰੱਖ ਦਿੱਤਾ ਇਹਨੂੰ ਮੈਂ। ਤੇ ਵਿੱਚ ਨਾ ਆਪਾਂ ਹਰੀ ਚਟਨੀ ਮਿਕਸ ਕਰਕੇ ਨਾ ਇਹਦੇ ਨਾਲ ਹੀ ਰੋਟੀ ਖਾ ਲਾਂਗੇ ਚਟਨੀ ਵਾਂਗੂ, ਜਾਂ ਕਹਿ ਸਕਦੇ ਹਾਂ ਆਪਾਂ ਆਲੂ ਵਾਲੀ ਚਟਨੀ ਬਣਾ ਲਈ ਆਪਾਂ, ਪਿੱਠੀ ਵੀ ਕਹਿ ਸਕਦੇ ਹਾਂ, ਕੁਛ ਵੀ ਕਹਿ ਸਕਦੇ। ਬਸ ਮੈਨੂੰ ਜਿੱਦਾਂ ਵਧੀਆ ਲੱਗੀ ਮੈਂ ਬਣਾ ਲਿੱਤੀ ਸਾਰਾ ਕੁਛ ਵਿੱਚੇ ਮਿਕਸ ਕਰਕੇ। ਮੈਂ ਕਿਹਾ ਹੁਣ ਅਲੱਗ ਅਲੱਗ ਇਹਦੀ ਸਬਜ਼ੀ ਕੀ ਬਣਾਵਾਂਗੀ ਤੇ ਟਮਾਟਰਾਂ ਦੀ ਚਟਨੀ ਕੀ ਬਣਾਵਾਂ, ਚਲੋ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਕੁਛ ਬਣਾ ਲੈਂਦੀ ਹਾਂ। ਤੇ ਬਹੁਤ ਜ਼ਿਆਦਾ ਟੇਸਟੀ ਲੱਗ ਰਹੀ ਸੀ, ਜਿੱਦਾਂ ਆਪਾਂ ਆਲੂ ਵਾਲੇ ਪਰੌਂਠਿਆਂ ਵਾਸਤੇ ਨਹੀਂ ਪਿੱਠੀ ਤਿਆਰ ਕਰਦੇ, ਇੱਦਾਂ ਦਾ ਟੇਸਟ ਆ ਰਿਹਾ ਸੀਗਾ। ਤੇ ਇਸ ਟਾਈਮ ਜੀ 4 ਵੱਜੇ ਹੋਏ ਨੇ ਤੇ ਧੁੱਪ ਐਨ ਪੂਰੀ ਤੇਜ਼ ਹੈ। ਹੁਣ ਤਾਂ ਚੁੱਲ੍ਹੇ ਕੋਲ ਬੈਠਣ ਲੱਗੇ ਵੀ ਗਰਮੀ ਲੱਗਦੀ ਪਈ। ਆਹ ਦੇਖੋ ਜੀ, ਛੋਟੀ ਬੈਂਗਣੀ ਭੁੰਨਦੀ ਪਈ ਸੀ ਮੈਂ। ਆਹ ਦੇਖੋ ਜੀ, ਕਿੰਨੀ ਮੋਟੀ ਸੁੰਡੀ ਹੈ ਇਹਦੇ ਵਿੱਚ। ਲਓ ਜੀ, ਆ ਹੈਗਾ ਰਾਤ ਦਾ ਟਾਈਮ। ਦੁਪਹਿਰੇ ਆਪਾਂ ਸਾਰਾ ਸੁੱਕੀ ਸੁੱਕੀ ਸਬਜ਼ੀਆਂ ਜੀ ਖਾਧੀਆਂ ਸੀ। ਹੁਣ ਮੈਂ ਕਿਹਾ ਕੋਈ ਦਾਲ ਵਗੈਰਾ ਬਣਾ ਲੈਂਦੇ ਹਾਂ। ਦਾਲ ਦੇ ਨਾਲ ਚੌਲ ਬਣਾ ਰਹੀ ਹਾਂ ਮੈਂ, ਕਿਉਂਕਿ ਹੁਣ ਜਦੋਂ ਮੌਸਮ ਜਿਹਾ ਚੇਂਜ ਹੋ ਗਿਆ ਨਾ, ਗਰਮੀ ਜਿਹੀ ਹੋ ਗਈ ਹੈ, ਤੇ ਹੁਣ ਚੌਲ ਵਗੈਰਾ ਵਧੀਆ ਲੱਗਦੇ ਆ। ਤੇ ਆਟਾ ਆਇਆ ਪਿਆ ਸੀਗਾ, ਆਟੇ ਨੂੰ ਵੀ ਮੈਂ ਡਰੰਮੀ ਦੇ ਵਿੱਚ ਪਾ ਦਾਂਗੀ। ਤੇ ਇੱਧਰ ਤੜਕੇ ਵਾਸਤੇ ਮੈਂ ਤੇਲ ਪਾਇਆ, ਜੀਰਾ ਵਗੈਰਾ ਪਾ ਤਾ। ਤੇ ਲਓ ਜੀ, ਦਾਲ ਨੂੰ ਵੀ ਆਪਾਂ ਤੜਕਾ ਲਾ ਤਾ, ਉੱਧਰ ਚੌਲ ਵੀ ਬਣ ਗਏ ਨੇ ਤੇ ਹਰਾ ਧਨੀਆ ਪਾ ਦਾਂਗੇ ਦਾਲ ਦੇ ਵਿੱਚ। ਲਓ ਜੀ, ਇੱਧਰ ਮੈਂ ਆਪਣੀ ਪਲੇਟ ਲਾ ਲਈ ਹੈ, ਨਾਲ ਮੈਂ ਲਿੱਤਾ ਜੀ ਮਿਕਸ ਅਚਾਰ, ਨਿੰਬੂ ਮਿਰਚਾਂ ਦਾ, ਅੰਬ ਦਾ।